ਦੇ ਵਿੱਚ ਦੱਸਦੇ ਕਿ ਦੋਹਾਂ ਸੂਬਿਆਂ ਦੇ ਪੱਕੇ ਮੈਂਬਰ ਲਾਉਣ ਦੀ ਤਿਆਰੀ ਹੈ। ਕੇਂਦਰ ਸਰਕਾਰ ਦੇ ਬਿਜਲੀ ਮੰਤਰਾਲੇ ਨੇ ਸੂਬਾ ਸਰਕਾਰਾਂ ਨੂੰ ਚਿੱਠੀ ਭੇਜ ਦਿੱਤੀ ਹੈ। ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਨੂੰ ਚਿੱਠੀ ਭੇਜੀ ਗਈ ਹੈ। ਤਾਂ ਕੇਂਦਰੀ ਬਿਜਲੀ ਮੰਤਰਾਲੇ ਨੇ ਦੱਸਿਆ ਕਿ ਦਸ ਅਕਤੂਬਰ ਨੂੰ ਪੰਜਾਬ ਦੇ ਸਮੇਤ ਚਾਰ ਸੂਬਿਆਂ ਨੂੰ ਪੱਤਰ ਭੇਜ ਕੇ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਾਇਆ ਹੈ। ਤਾਂ ਪੱਤਰ ਦੇ ਮੁਤਾਬਿਕ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉਨਾਸੀ ਦੋ ਏ ਦੇ ਵਿੱਚ ਸੋਧ ਕਰਨ ਦੀ ਤਜਵੀਜ਼ ਤਿਆਰ ਕੀਤੀ ਗਈ ਹੈ ਅਤੇ ਜਿਸ ਦੇ ਤਹਿਤ B B M B ਦੇ ਵਿੱਚ ਮੈਂਬਰਾਂ ਦੀ ਗਿਣਤੀ ਚਾਰ ਹੋ ਜਾਏਗੀ। ਪਹਿਲਾਂ ਪੰਜਾਬ ਤੇ ਹਰਿਆਣਾ ਹੀ ਪੱਕੇ ਮੈਂਬਰ ਸਨ। ਪੰਜਾਬ ਦੇ ਵਿੱਚੋਂ ਮੈਂਬਰ ਯਾਨੀ ਕਿ ਪਾਵਰ ਅਤੇ ਹਰਿਆਣਾ ਚੋਂ ਮੈਂਬਰ ਯਾਨੀ ਸਿੰਜਾਈ ਦੇ ਪੱਕੇ ਤੌਰ ਤੇ ਤੈਨਾਤ ਹੁੰਦੇ ਰਹੇ ਨੇ। ਤਾਂ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਰਾਜਸਥਾਨ ਅਤੇ ਹਿਮਾਚਲ ਦੇ ਵੱਲੋਂ ਕਈ ਵਾਰ ਉਠਾਈ ਗਈ ਮੰਗ ਦੇ ਮੱਦੇਨਜ਼ਰ ਇਹਨਾਂ ਦੋਵਾਂ ਸੂਬਿਆਂ ਨੂੰ ਸਥਾਈ ਪ੍ਰਤੀਨਿਧਤਾ ਦੇਣ ਦੀ ਤਜਵੀਜ਼ ਹੈ। ਤਾਂ ਨਪਿੰਦਰ ਬਰਾੜ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਕੀ ਹੈ ਪੂਰੀ ਜਾਣਕਾਰੀ, ਵੇਰਵਾ ਕੀ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਲਗਾਤਾਰ ਕਈ ਵਾਰ ਇਹ ਮੈਂਬਰਸ਼ਿਪ ਨੂੰ ਲੈ ਕੇ ਸੁਰਖੀਆਂ 'ਚ ਰਿਹਾ ਹੈ B B M B.
ਦੇਖੋ, ਬਿਲਕੁਲ B B M B ਨੂੰ ਲੈ ਕੇ ਲਗਾਤਾਰ ਵਿਵਾਦ ਹੈ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੱਧਦਾ ਜਾ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ
ਤਾਂ ਬਿਲਕੁਲ ਨਪਿੰਦਰ ਦਾ ਰੁਖ ਕਰਾਂਗੇ। ਦੱਸ ਦਈਏ ਕਿ ਰਾਜਸਥਾਨ ਅਤੇ ਹਿਮਾਚਲ ਨੂੰ ਹੁਣ B B M B ਦੇ ਵਿੱਚ ਪੱਕੀ ਨੁਮਾਇੰਦਗੀ ਦੇਣ ਦੀ ਤਿਆਰੀ ਹੈ। ਇਸ ਤੋਂ ਪਹਿਲਾਂ ਸਿਰਫ ਹਰਿਆਣਾ ਤੇ ਪੰਜਾਬ ਹੀ ਪੱਕੇ ਮੈਂਬਰ ਨੇ, ਜੋ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ, ਜਿਸ ਦਾ ਜ਼ਿਕਰ ਨਪਿੰਦਰ ਵੀ ਕਰ ਰਹੇ ਨੇ, ਕਿਉਂਕਿ ਪਾਣੀਆਂ ਨੂੰ ਲੈ ਕੇ ਸਮੇਂ-ਸਮੇਂ ਤੇ ਵਿਵਾਦ ਜਿਹੜਾ ਹੈ ਉਹ ਖੜਾ ਹੁੰਦਾ ਰਿਹਾ ਹੈ। ਪੰਜਾਬ ਆਪਣਾ ਪੂਰੇ ਤੌਰ ਤੇ ਪੱਖ ਰੱਖਦਾ ਹੈ, ਦੂਸਰੇ ਪਾਸੇ ਬਾਕੀ ਦੇ ਸੂਬਿਆਂ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ ਔਰ ਵਾਰ-ਵਾਰ ਇਹ ਕਿਹਾ ਜਾਂਦਾ ਹੈ ਕਿ ਜਦੋਂ ਜ਼ਿੰਮੇਵਾਰੀ ਸਾਡੇ ਕੋਲ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੱਸਦੀਏ ਕਿ ਕੇਂਦਰ ਤੋਂ ਜਿਹੜੀਆਂ ਫੋਰਸਿਸ ਨੇ ਉਹ ਤੈਨਾਤ ਕਰ ਦਿੱਤੀਆਂ ਗਈਆਂ ਸਨ। ਹਾਲਾਂਕਿ ਇਹ ਸਾਫ਼ ਤੌਰ ਤੇ ਸੀਐਮ ਭਗਵੰਤ ਮਾਨ ਕਹਿ ਚੁੱਕੇ ਨੇ ਕਿ ਜਦੋਂ ਸਾਡੇ ਕੋਲ ਇੰਨੀ ਕੈਪੇਬਲ ਸਾਡੀ ਪੰਜਾਬ ਪੁਲਿਸ ਹੈ ਤਾਂ ਫਿਰ ਉੱਥੇ ਅਸੀਂ ਤੈਨਾਤ ਕੀਤੀ ਹੋਈ ਹੈ, ਫਿਰ ਬਾਹਰੋਂ ਜਿਹੜੀ ਫੋਰਸਿਸ ਤੈਨਾਤ ਕੀਤੀਆਂ ਜਾ ਰਹੀਆਂ ਨੇ ਤਾਂ ਅਸੀਂ ਉਹਨਾਂ ਦਾ ਬਿੱਲ ਕਿਉਂ ਭਰੀਏ, ਅਸੀਂ ਉਹਨਾਂ ਨੂੰ ਕਿਉਂ ਉਹ ਪੈਸਾ ਜਿਹੜਾ ਹੈ ਉਹ ਚੁਕਤਾ ਕਰੀਏ, ਜਦਕਿ ਸਾਡੇ ਕੋਲ ਆਪਣੀ ਕੈਪੇਬਿਲਿਟੀ ਹੈ, ਫਿਰ ਅਸੀਂ ਆਪਣੀਆਂ ਫੋਰਸਿਸ ਲਗਾ ਸਕਦੇ ਹਾਂ। ਇਹ ਜਬਰੀ ਸਾਡੇ ਤੇ ਇਸ ਤਰੀਕੇ ਦੇ ਨਾਲ ਬੋਝ ਪਾਇਆ ਜਾ ਰਿਹਾ ਹੈ, ਵਾਧੂ ਬੋਝ ਪਾਇਆ ਜਾ ਰਿਹਾ ਹੈ ਬਜਟ ਦਾ। ਤਾਂ ਇਹ ਸਾਫ਼ ਤੌਰ ਤੇ ਮੁੱਦਾ ਉੱਠਦਾ ਰਿਹਾ। ਇਸ ਤੋਂ ਇਲਾਵਾ ਲਗਾਤਾਰ ਪੰਜਾਬ ਇਹੀ ਮੰਗ ਕਰਦਾ ਹੈ ਕਿ ਆਖਰਕਾਰ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡੇ ਕੋਲ ਹੈ ਤਾਂ ਫਿਰ ਅਸੀਂ ਉਸੇ ਹਿਸਾਬ ਦੇ ਨਾਲ ਪਾਵਰ ਦੇ ਵਿੱਚ ਵੀ ਹੋਣੇ ਚਾਹੀਦੇ ਆ ਜਾਂ ਫਿਰ ਸਾਡੇ ਫੈਸਲੇ ਜਿਹੜੇ ਨੇ ਉਹ ਲਾਗੂ ਵੀ ਹੋਣੇ ਚਾਹੀਦੇ ਨੇ, ਕਿਉਂਕਿ ਜਦੋਂ ਹਿਮਾਚਲ ਵਾਲੇ ਪਾਸੇ ਤੋਂ ਆਉਂਦਾ ਹੈ ਪਾਣੀ ਤਾਂ ਬਹੁਤ ਵੱਡੇ ਪੱਧਰ ਤੇ ਮਾਰ ਕਰਦਾ ਹੈ, ਫਿਰ ਉਸ ਨੂੰ ਕਿਸ ਤਰੀਕੇ ਦੇ ਨਾਲ ਛੱਡਣਾ ਹੈ ਜਾਂ ਕੀ ਕੁਝ ਉਸ ਨੂੰ ਲੈ ਕੇ ਫੈਸਲੇ ਹੋਣਗੇ, ਇਹ ਇਹ ਜਿਹੜੀ ਨਿਰਭਰਤਾ ਹੈ ਉਹ ਕੁੱਲ ਮਿਲਾ ਕੇ ਪੰਜਾਬ ਵੱਧ ਹੋਣਾ ਚਾਹੀਦਾ ਹੈ। ਇਸ ਨੂੰ ਲੈ ਕੇ ਜ਼ਿੰਮੇਵਾਰ ਜਾਂ ਕਹਿ ਲਈਏ ਕਿ ਉਹਨਾਂ ਦੇ ਜਿਹੜੇ ਫੈਸਲੇ ਨੇ ਉਹ ਵੱਧ ਲਾਗੂ ਹੋਣੇ ਚਾਹੀਦੇ ਨੇ। ਤਾਂ ਦੋਵੇਂ ਸੂਬਿਆਂ ਨੂੰ ਦੱਸਦੇ ਕਿ ਸਥਾਈ ਪ੍ਰਤੀਨਿਧਤਾ ਦੇਣ ਦੀ ਤਜਵੀਜ਼ ਹੈ। ਹੁਣ ਚਾਰੇ ਸੂਬੇ ਤੋਂ ਚਾਰੇ ਸੂਬਿਆਂ ਤੋਂ ਇਸ ਐਕਟ ਦੇ ਵਿੱਚ ਸੋਧ ਨੂੰ ਲੈ ਕੇ ਤਿਆਰ ਤਜਵੀਜ਼ ਤੇ ਟਿੱਪਣੀਆਂ ਮੰਗੀਆਂ ਗਈਆਂ ਨੇ। ਜਾਣਕਾਰੀ ਦੇ ਮੁਤਾਬਿਕ ਦੱਸਦੇ ਕਿ B B M B ਦਾ ਉਨਤਾਲੀ ਦਸ਼ਮਲਵ ਪੰਜ ਅੱਠ ਫੀਸਦ ਖਰਚਾ ਪੰਜਾਬ ਚੱਲਦਾ ਹੈ ਔਰ ਤੀਹ ਫੀਸਦ ਖਰਚਾ ਜਿਹੜਾ ਹੈ ਉਹ ਹਰਿਆਣਾ ਕਰਦਾ ਹੈ। ਤਾਂ ਰਾਜਸਥਾਨ ਚੌਵੀ ਫੀਸਦ ਅਤੇ ਹਿਮਾਚਲ ਪ੍ਰਦੇਸ਼ ਸਿਰਫ ਚਾਰ ਫੀਸਦ ਅਤੇ ਚੰਡੀਗੜ੍ਹ ਦੋ ਫੀਸਦ ਖਰਚਾ ਚੁੱਕਦਾ ਹੈ। ਤਾਂ ਦੋਹਾਂ ਸੂਬਿਆਂ ਨੂੰ ਮੈਂਬਰ ਬਣਾਉਣ ਦੇ ਵੀ ਨਵੀਂ ਤਜਵੀਜ਼ ਪੰਜਾਬ ਦੇ ਅਧਿਕਾਰ ਤੇ ਕੈਂਚੀ ਚਲਾਉਣ ਦੀ ਤਿਆਰੀ ਹੈ। ਤਾਂ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਹੁਣ ਰਿਐਕਸ਼ਨ ਕੀ ਹੋਏਗਾ ਮੌਜੂਦਾ ਸਰਕਾਰ ਦਾ, ਇਹ ਸਭ ਤੋਂ ਜ਼ਿਆਦਾ ਅਹਿਮ ਹੈ। ਤਾਂ ਨੀਲ ਗਰਗ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਗਰਗ ਸਾਹਿਬ, ਸਵਾਗਤ ਹੈ News eighteen Punjab ਤੇ। ਤਾਂ ਮੈਂਬਰ ਜਿਹੜੇ ਨੇ ਪੱਕੇ ਤੌਰ ਤੇ ਬਣਨ ਦੀ ਤਿਆਰੀ ਹੈ ਹਿਮਾਚਲ ਦੀ ਕੁੱਲ ਮਿਲਾ ਕੇ, ਔਰ ਹੁਣ ਦੇਖਣਾ ਹੋਏਗਾ ਕਿ ਕੁਝ ਕਿਹਾ ਜਾਂਦਾ ਹੈ। ਤਾਂ ਫਰਸਟ ਰਿਐਕਸ਼ਨ ਤੁਹਾਡਾ ਜਾਨਣਾ ਚਾਹਾਂਗੇ ਇਸ ਨੂੰ ਲੈ ਕੇ।
ਦੇਖੋ, ਕੇਂਦਰ ਦੇ ਵਿੱਚ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਇਹ ਲਗਾਤਾਰ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। BBMB ਤਾਂ ਉਹਦਾ ਇੱਕ ਹਿੱਸਾ ਹੈਗਾ।
ਹੂੰ
ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਜਿਹੜਾ ਉਹ ਕੇਂਦਰ ਦੀ ਮੋਦੀ ਸਰਕਾਰ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈਗਾ। ਹੁਣ ਜਿਹੜਾ BBMB ਦਾ ਮੁੱਦਾ ਵੀ ਹੈਗਾ, ਇੱਥੇ ਸਤਾਈ ਜਿਹੜੀ ਮੈਂਬਰਸ਼ਿਪ ਆ ਉਹ ਸਿਰਫ ਪੰਜਾਬ ਦੀ ਅਤੇ ਹਰਿਆਣਾ ਦੀ ਸੀ, ਔਰ ਪੰਜਾਬ ਵੈਸੇ ਵੀ ਜਿਹੜਾ ਓਵਰਆਲ ਜਿਹੜਾ ਖਰਚਾ BBMB ਦਾ ਉਹਦਾ ਤਕਰੀਬਨ ਚਾਲੀ ਪਰਸੈਂਟ ਪੇ ਕਰਦਾ ਹੈਗਾ।
ਹੂੰ ਹੂੰ
ਹੁਣ ਉਸ ਦੇ ਉੱਤੇ ਹੱਕ ਵੀ ਪੰਜਾਬ ਦਾ ਹੈਗਾ ਔਰ ਉਸ ਦੇ ਹੱਕ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈਗਾ। ਆਪਣੀ ਸਿਆਸਤ ਖੇਡੀ ਜਾ ਰਹੀ ਹੈਗੀ ਹੈ ਕਿ ਪਿਛਲੇ ਸਾਲ ਦੇਖਿਆ ਅਸੀਂ, ਬਲਕਿ ਇਸੇ ਸਾਲ ਦੇਖਿਆ ਅਸੀਂ, ਜਦੋਂ ਹਰਿਆਣੇ ਨੂੰ ਧੱਕੇ ਨਾਲ ਸਾਡਾ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਉਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਜੇ ਪੱਕੀ ਮੈਂਬਰਸ਼ਿਪ ਜਿਹੜੀ ਹੈ ਹਿਮਾਚਲ ਨੂੰ ਤੇ ਰਾਜਸਥਾਨ ਨੂੰ ਦੇ ਦਿੱਤੀ ਜਾਵੇ ਤਾਂ ਪੰਜਾਬ ਨੂੰ ਹੋਰ ਕਮਜ਼ੋਰ ਕੀਤਾ ਜਾ ਸਕਦਾ ਹੈ, ਪੰਜਾਬ ਨੂੰ ਆਪਣੇ ਇਸ਼ਾਰਿਆਂ ਤੇ ਨਚਾਇਆ ਜਾ ਸਕਦਾ ਹੈਗਾ।
ਹੂੰ
ਇਹ ਇਸ ਸਾਜ਼ਿਸ਼ ਦਾ ਇੱਕ ਹਿੱਸਾ ਹੈਗਾ।
ਹੂੰ
ਔਰ ਕਿਉਂਕਿ ਜਿਹੜੀ ਕੇਂਦਰ ਸਰਕਾਰ ਦੀ ਮਨਸ਼ਾ ਜਿਹੜੀ ਹੈਗੀ ਹੈ, ਬੀਜੇਪੀ ਦੀ ਸਰਕਾਰ ਦੀ ਮਨਸ਼ਾ ਹੈਗੀ ਹੈ, ਕੇਂਦਰ ਦੇ ਦੇ ਵਿੱਚ ਐਸੀ ਸਰਕਾਰ ਬਣਾਉਣਾ ਜਿਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕੋਈ ਗੱਲ ਨਾ ਕਰ ਸਕੇ, ਜਿਸ ਤੋਂ ਕੋਈ ਆਪਣਾ ਅਧਿਕਾਰ ਮੰਗ ਨਾ ਸਕੇ।
ਹੂੰ
ਔਰ ਸੂਬਿਆਂ ਦੀਆਂ ਸ਼ਕਤੀਆਂ ਤੇ ਇਹਨਾਂ ਨੇ ਬਿਲਕੁਲ ਹੀ ਖਤਮ ਕਰਤੀਆਂ, ਸੰਵਿਧਾਨ ਦੇ ਉਲਟ ਜਾ ਕੇ ਕੰਮ ਕਰ ਰਹੇ ਆ। ਸੋ ਮੈਂ ਸਮਝਦਾ ਉਸੇ ਲੜੀ ਦੇ ਤਹਿਤ, ਕਿਉਂਕਿ ਪੰਜਾਬ ਜਿਹੜਾ ਉਹ ਦਲੇਰ ਸੂਬਾ ਹੈਗਾ, ਪੰਜਾਬ ਹਮੇਸ਼ਾ ਉਹਨਾਂ ਦੀ ਅੱਖਾਂ 'ਚ ਰੜਕਦਾ, ਇਸ ਕਰਕੇ ਪੰਜਾਬ ਦਾ ਹੱਕ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਆਮ ਆਦਮੀ ਪਾਰਟੀ ਕਹਿ ਲਈ ਮੌਜੂਦਾ ਸਰਕਾਰ ਦਾ ਕੀ ਕੁਝ ਇਸ ਤੇ ਰਿਐਕਸ਼ਨ ਹੋਏਗਾ, ਗਰਗ ਸਾਹਿਬ?
ਦੇਖੋ ਮੈਡਮ, ਅਸੀਂ ਆਪਣੀ ਹਰ ਤਰ੍ਹਾਂ ਦੀ ਚਾਰਾਜੋਈ ਕਰਦੇ ਹਾਂ।
ਹੂੰ
ਅਸੀਂ ਡਿਪਲੋਮੈਟਿਕ ਤੌਰ ਤੇ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਵੀ ਸਮੇਂ-ਸਮੇਂ ਤੇ ਪਹਿਲਾਂ ਵੀ ਮਿਲਦੇ ਰਹੇ ਨੇ, ਇਸ ਮੁੱਦੇ ਤੇ ਫਿਰ ਮਿਲਾਂਗੇ। ਅਸੀਂ ਪਹਿਲਾਂ ਵੀ ਇਸ ਤੇ ਇਤਰਾਜ਼ ਉਠਾਇਆ ਸੀ, ਠੀਕ ਹੈ। ਇਹ ਗੱਲ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਲੈ ਕੇ ਜਾਵਾਂਗੇ ਔਰ ਜੇ ਜ਼ਰੂਰਤ ਪਈ ਤਾਂ ਅਸੀਂ, ਕਿਉਂਕਿ ਸਾਡੇ ਬਹੁਤ ਜਾਣੀ ਕਿ ਤੁਸੀਂ ਦੇਖੋਗੇ ਪਹਿਲਾਂ ਵੀ ਸਾਨੂੰ ਕੇਸ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਣਾ ਪਿਆ ਸੀ ਸਮੇਂ-ਸਮੇਂ ਤੇ ਇਨਸਾਫ ਲੈਣ ਦੇ ਲਈ, ਅਸੀਂ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਲੈ ਕੇ ਜਾਵਾਂਗੇ।
ਹੂੰ ਜੀ।